Singh Nimma, multipurpose health worker, ਬੇਰੁਜ਼ਗਾਰ ਯੂਨੀਅਨ ਪੰਜਾਬ। ਸਰ, ਸਾਡੀ ਸਬ ਕਮੇਟੀ ਨਾਲ ਵਾਰ-ਵਾਰ ਮੀਟਿੰਗ ਹੋ ਰਹੀ ਹੈ ਜੀ। ਪਿੱਛੇ ਜਿਹੇ ਅਸੀਂ ਸਿਹਤ ਸਕੱਤਰ ਨਾਲ ਵੀ ਮੀਟਿੰਗ ਕਰਕੇ ਆਏ ਹਾਂ। ਜਦੋਂ ਭਗਵੰਤ ਮਾਨ ਸਰਕਾਰ ਆਈ ਸੀ, ਇਹਨੇ ਬਹੁਤ ਬੇਰੁਜ਼ਗਾਰਾਂ ਨਾਲ ਵਾਅਦੇ ਕੀਤੇ ਸੀ, ਹਰ ਵਰਗ ਨਾਲ ਹੀ ਵਾਅਦੇ ਕੀਤੇ ਸੀ ਇਹਨਾਂ ਨੇ ਜੀ। ਇਹ ਕਹਿੰਦਾ ਸੀਗਾ ਵੀ ਇਹਦੇ ਵਿੱਚ ਕੋਈ ਬੇਰੁਜ਼ਗਾਰਾਂ ਦਾ ਕਸੂਰ ਨਹੀਂਗਾ, ਸਰਕਾਰਾਂ ਦਾ ਕਸੂਰ ਆ ਜੋ ਸਮੇਂ ਸਿਰ ਪੋਸਟਾਂ ਨਹੀਂ ਕੱਢਦੀਆਂ। ਜਦੋਂ ਮੇਰੀ ਸਰਕਾਰ ਆਈ ਤਾਂ ਮੈਂ ਬੇਰੁਜ਼ਗਾਰ ਲੋਕਾਂ ਨੂੰ ਇੱਕ ਮੌਕਾ ਦੇਵਾਂਗਾ, ਬੇਰੁਜ਼ਗਾਰ ਜਿੰਨੇ ਵੀ ਬੰਦੇ ਨੇ। ਪਰ ਸਾਡੀ ਵਾਰ-ਵਾਰ ਮੀਟਿੰਗ ਹੋਣ ਦੇ ਬਾਵਜੂਦ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਆਉਣ ਵਾਲੀ 20 ਤਰੀਕ ਨੂੰ ਦੁਬਾਰਾ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਦੀ ਕੋਠੀ ਦਾ ਘਿਰਾਓ ਕਰਾਂਗੇ ਜੀ, ਜੇ ਸਾਡੀ ਮੰਗ ਦਾ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਇਹ ਸਰਕਾਰ ਤੋਂ ਬੜੀ ਆਸਾਂ ਸੀ ਜੀ। ਅਸੀਂ ਵੀ ਪੂਰਾ ਜ਼ੋਰ ਲਾ ਕੇ ਇਹਨਾਂ ਦੇ ਐਮਐਲਏ ਜਿਤਾਏ ਸੀ। ਪੂਰਾ ਯਕੀਨ ਸੀਗਾ ਵੀ ਇੱਕ ਬਦਲਾਅ ਦੀ ਸਰਕਾਰ ਆਊਗੀ, ਪਰ ਜੋ ਇਹਨਾਂ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ ਜਾਂ ਸਬਜ਼ਬਾਜ਼ ਦਿਖਾਏ ਸੀ, ਅੱਜ ਹਰ ਵਰਗ ਪੀੜਤ ਆ ਜੀ ਇਹਨਾਂ ਤੋਂ। ਹਰ ਥਾਂ ਧਰਨੇ ਲੱਗ ਰਹੇ ਨੇ। ਇਹ ਕਹਿੰਦਾ ਸੀਗਾ ਭਗਵੰਤ ਮਾਨ ਸਾਹਿਬ ਵੀ ਮਤਲਬ ਕਿ ਜੇ ਮੇਰੀ ਸਰਕਾਰ ਆਉਂਦੀ ਆ ਤਾਂ ਮੈਂ ਕੋਈ ਵੀ ਧਰਨਾ ਨਹੀਂ ਲੱਗਣ ਦੇਵਾਂਗਾ, ਹਰ ਵਰਗ ਨੂੰ ਸੁਖੀ ਰੱਖਾਂਗਾ, ਹਰ ਤਰ੍ਹਾਂ ਦੀ ਸਹੂਲਤ ਦੇਵਾਂਗਾ। ਪਰ ਅੱਜ ਤੁਸੀਂ ਵੇਖ ਲਓ, ਜਗ੍ਹਾ ਜਗ੍ਹਾ ਤੇ ਧਰਨੇ। ਦੇਖੋ ਸਰ, ਜਦੋਂ ਦੀ ਇਹਨਾਂ ਦੀ ਸਰਕਾਰ ਆਈ ਆ, ਇੱਕ ਵੀ ਪੋਸਟ ਨਾ ਤਾਂ ਸਿਹਤ ਵਿਭਾਗ ਵਿੱਚ ਨਿਕਲੀ ਆ, ਨਾ ਸਿੱਖਿਆ ਵਿਭਾਗ ਵਿੱਚ ਨਿਕਲੀ ਆ। ਜਦ ਕਿ ਇਹਨੇ ਕਿਹਾ ਸੀਗਾ ਵੀ ਜਦੋਂ ਸਾਡੀ ਸਰਕਾਰ ਆਏਗੀ, ਅਸੀਂ ਸਾਰੇ ਓਵਰੇਜਾਂ ਨੂੰ ਇੱਕ ਮੌਕਾ ਦੇਵਾਂਗੇ, ਪਰ ਅੱਜ ਤੱਕ ਇੱਕ ਵੀ ਪੋਸਟ ਨਹੀਂ ਨਿਕਲੀ। ਹੁਣ ਪਿੱਛੇ ਜਿਹੇ ਕੈਬਨਿਟ ਮੀਟਿੰਗ ਵਿੱਚ 270 ਪੋਸਟਾਂ ਮਲਟੀਪਰਪਜ਼ ਹੈਲਥ ਵਰਕਰ ਮੇਲ ਦੀਆਂ ਆਈਆਂ ਨੇ, ਉਹਦਾ ਇਸ਼ਤਿਹਾਰ ਆਉਣ ਵਾਲਾ ਜੀ। ਅਸੀਂ ਉਮੀਦ ਕਰਦੇ ਹਾਂ ਕਿ ਉਹਦੇ ਵਿੱਚ ਜਿੰਨੇ ਵੀ ਓਵਰੇਜ ਹੋ ਚੁੱਕੇ ਨੇ ਸਿਹਤ ਵਰਕਰ, ਉਹਨਾਂ ਨੂੰ ਇੱਕ ਮੌਕਾ ਜ਼ਰੂਰ ਦੇਵੇ ਜੀ। ਜੇਕਰ ਸਾਡੀ ਮੰਗ ਦਾ ਕੋਈ ਧਿਆਨ ਨਹੀਂ ਕੀਤਾ ਜਾ ਤਾਂ ਅਸੀਂ ਆਉਣ ਵਾਲੀ 20 ਤਰੀਕ ਨੂੰ ਪਟਿਆਲਾ ਵਿਖੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੀ ਕੋਠੀ ਅੱਗੇ ਪੂਰਾ ਜ਼ੋਰ ਲਾ ਕੇ ਧਰਨਾ ਲਾਵਾਂਗੇ ਜੀ।